ਸੰਸਾਰ ਦਾ ਉਹ ਬਦਕਿਸਮਤ ਦਿਹਾੜਾ ਸੀ। ਉਹ ਅਕਸਰ ਆਪਣੀ ਕਥਾ 'ਚ ਕਹਿੰਦੇ ਸਨ। ਮਿਸ਼ਨਰੀ ਕਾਲਜ ਦੇ ਪ੍ਰਿੰਸੀਪਲ ਸਨ ਔਰ ਗਿਆਨੀਆਂ ਦੇ ਉਸ ਜ਼ਮਾਨੇ ਦੇ ਉਸਤਾਦ ਸਨ। ਉਹਨਾਂ ਦੇ ਕੁਝ ਬੋਲ ਮੈਨੂੰ ਯਾਦ ਨੇ। ਗੁਰਦੁਆਰਾ ਸੀਸਗੰਜ ਸਾਹਿਬ ਇੱਕ ਸਾਲ ਉਹਨਾਂ ਨੇ ਕਥਾ ਕੀਤੀ ਫੁਨੇ ਛੰਦ ਦੀ। ਇਹ ਫੁਨੇ ਛੰਦ ਉਹਨਾਂ ਨੇ ਸਾਲ ਦੇ ਸਮਾਪਤ ਕੀਤੇ। ਇੱਕ ਇੱਕ ਛੰਦ ਦੇ ਉੱਤੇ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਲੱਗੇ ਰਹਿੰਦੇ ਸਨ। ਹਾਥ ਕਲਮ ਅਗੰਮ ਮਸਤਕ ਲਿਖਾਵਤੀ, ਇਹ ਫੁਨੇ ਛੰਦ ਇੱਥੋਂ ਸ਼ੁਰੂ ਹੁੰਦੇ। ਅਗੰਮੀ ਕਲਮ ਹੈ ਉਸ ਪ੍ਰਭੂ ਦੇ ਹੱਥ 'ਚ। ਇੱਕੋ ਹੀ ਦਫਾ ਫੇਰ ਦਿੱਤੀ ਗਈ, ਸਾਰਿਆਂ ਦੇ ਮੱਥਿਆਂ ਤੇ ਕੁਝ ਲਿਖਿਆ ਗਿਆ। ਇਸ ਕਲਮ ਦੀ ਵਿਆਖਿਆ ਮੇਰੇ ਇਹਨਾਂ ਕੰਨਾਂ ਨੇ ਗਾਲਬਨ ਪੰਦਰਾਂ ਕੁ ਦਿਨ ਸੁਣੀ। ਉਦੋਂ ਮੈਨੂੰ ਕਹਿਣਾ ਪਿਆ, ਇਹ ਦਿਮਾਗ ਕੋਈ ਰੱਬੀ ਹੈ, ਮਨੁੱਖ ਦੀ ਆਪਣੀ ਤੇ ਕੋਈ ਸਟੱਡੀ ਨਹੀਂ ਹੋ ਸਕਦੀ, ਕੋਈ ਪੂਰਬਲੇ ਕਰਮ ਹੋ ਸਕਦੇ ਨੇ, ਕੋਈ ਬਖਸ਼ਿਸ਼। ਦਾਸ ਨੇ ਰਾਂਚੀ ਜਾਣਾ ਸੀ, ਪਰ ਉਹ ਇੱਕ ਮਹੀਨਾ ਅਗੰਮੀ ਕਲਮ ਤੇ ਬੋਲਦੇ। ਅਗੰਮੀ ਕਲਮ, ਜੈਸੀ ਕਲਮ ਬੁੜੀ ਹੈ ਮਸਤਕ। ਇਹਨਾਂ ਦਾ ਇੱਕ ਬੋਲ ਅਜੇ ਤੱਕ ਮੈਨੂੰ ਨਹੀਂ ਭੁੱਲਿਆ। ਕਹਿੰਦੇ ਅਗਰ ਕੋਈ ਇਹ ਆਖੇ ਸੰਸਾਰ ਦੇ ਵਿੱਚ ਖੁਸ਼ਕਿਸਮਤ ਦਿਹਾੜੇ ਕਿਹੜੇ ਹੋਏ ਨੇ, ਜਦੋਂ ਦਾ ਸੰਸਾਰ ਬਣਿਆ ਚੰਗੇ ਦਿਨ ਕਿਹੜੇ ਨੇ, ਉਹ ਕਹਿੰਦੇ ਚੰਗੇ ਦਿਨ ਉਹ ਹੀ ਨੇ ਜਿਸ ਦਿਨ ਪੈਗੰਬਰੀ ਪੁਰਸ਼ ਕੋਈ ਅਵਤਾਰੀ ਪੁਰਸ਼ ਜ਼ਮੀਨ ਤੇ ਆਇਆ, ਉਹੀ ਚੰਗਾ ਦਿਨ ਹੈ, ਬਾਕੀ ਨਹੀਂ ਹੈ। ਉਹਨਾਂ ਨਾਲ ਕੋਈ ਚੰਗੀ ਵਾਈਬ੍ਰੇਸ਼ਨ ਬਣੀ, ਕੋਈ ਲਹਿਰਾਂ ਬਣੀਆਂ। ਸੰਸਾਰ ਦਾ ਸਭ ਤੋਂ ਬਦਕਿਸਮਤ ਦਿਹਾੜਾ ਕਿਹੜਾ ਹੈ? ਕੋਈ ਕੁਛ ਕਹੇਗਾ, ਕੋਈ ਕੁਛ ਕਹੇਗਾ। ਭਾਰਤ ਦੇ ਅਖਬਾਰਾਂ 'ਚ ਛਪਿਆ ਕਾਫੀ ਲੰਬੇ ਦਿਨ, ਗੁਜਰਾਤ ਵਿੱਚ ਜਦੋਂ ਭੌਂਚਾਲ ਆਇਆ ਵੀ ਇਹ ਹਿੰਦੁਸਤਾਨ ਦੇ ਇਤਿਹਾਸ ਦਾ ਸਭ ਤੋਂ ਬਦਕਿਸਮਤ ਦਿਹਾੜਾ ਹੈ। ਇੰਨੀ ਤਬਾਹੀ ਹੋ ਗਈ, ਇਤਨੀ ਬਰਬਾਦੀ ਹੋ ਗਈ। ਪਰ ਹਿੰਦੁਸਤਾਨ ਦੇ ਇਤਿਹਾਸ ਦਾ ਪ੍ਰਿੰਸੀਪਲ ਗੰਗਾ ਸਿੰਘ ਕਹਿੰਦੇ ਸਨ, ਸਾਰੀ ਦੁਨੀਆ ਦਾ ਇਤਿਹਾਸ, ਸਾਰੇ ਜਹਾਨ ਦਾ ਇਤਿਹਾਸ, ਉਹਦੀ ਸਭ ਤੋਂ ਬਦਕਿਸਮਤ ਦਿਨ ਕਿਹੜਾ ਸੀ? ਖੁਸ਼ਕਿਸਮਤ ਤੇ ਉਹਨਾਂ ਨੇ ਕਹਿ ਦਿੱਤਾ, ਜਦ ਜਦ ਪੈਗੰਬਰੀ ਪੁਰਸ਼ ਆਏ ਉਹਨਾਂ ਦਿਨਾਂ ਨੂੰ ਖੁਸ਼ਕਿਸਮਤ ਦਿਹਾੜਾ ਗਿਣ ਲਓ, ਇਹਨਾਂ ਨੂੰ ਕੱਢ ਲਓ ਤਾਂ ਸੰਸਾਰ ਦੇ ਬਗੀਚੇ ਸਿਰਫ ਕੰਡੇ ਹੀ ਰਹਿ ਜਾਂਦੇ ਨੇ, ਫੁੱਲ ਤੇ ਹੈ ਨਹੀਂ ਕੋਈ ਨਹੀਂ। ਕੁਝ ਚੁਣੇ ਹੋਏ ਮਨੁੱਖਾਂ ਨੂੰ ਕੱਢ ਦਿਓ ਇਤਿਹਾਸ ਦੇ ਚੋਂ, ਕੱਢ ਦਿਓ ਕ੍ਰਿਸ਼ਨ ਨੂੰ, ਇੱਕ ਪਾਸੇ ਕਰ ਦਿਓ ਮੁਹੰਮਦ ਸਾਹਿਬ ਨੂੰ, ਸੰਸਾਰ ਦੇ ਇਤਿਹਾਸ ਦੇ ਵਿੱਚ ਗੁਰੂ ਨਾਨਕ ਨੂੰ ਇੱਕ ਪਾਸੇ ਕਰ ਦਿਓ, ਮਹਾਤਮਾ ਬੁੱਧ ਨੂੰ ਇੱਕ ਪਾਸੇ ਕਰ ਦਿਓ, ਭਗਤ ਕਬੀਰ ਨੂੰ ਇੱਕ ਪਾਸੇ ਕਰ ਦਿਓ, ਯਕੀਨ ਜਾਣੋ ਸਿਵਾਏ ਕੰਡਿਆਂ ਤੋਂ ਹੋਰ ਕੁਝ ਬਚੇਗਾ ਹੀ ਨਹੀਂ। ਅਗਰ ਸੰਸਾਰ ਦੇ ਇਤਿਹਾਸ ਦੇ ਵਿੱਚ ਕੁਝ ਮਹਿਕ ਹੈ, ਕੁਝ ਰੌਣਕ ਹੈ, ਕੁਝ ਸਚਾਈ ਹੈ, ਕੁਝ ਰਸ ਹੈ, ਤਾਂ ਇਹਨਾਂ ਹੀ ਪੁਰਸ਼ਾਂ ਕਰਕੇ।
ਗੰਗਾ ਸਿੰਘ ਕਹਿੰਦੇ ਸਨ, ਇਹ ਸਭ ਤੋਂ ਖੁਸ਼ਕਿਸਮਤ ਦਿਹਾੜਾ ਹੈ ਜਦ ਕੋਈ ਅਵਤਾਰੀ ਪੁਰਸ਼, ਕੋਈ ਗੁਰ ਪੁਰਸ਼ੋਤਮ ਅਵਤਾਰ, ਕੋਈ ਪੈਗੰਬਰੀ ਪੁਰਸ਼ ਜ਼ਮੀਨ ਤੇ ਆਇਆ ਤੇ ਧਰਤੀ ਨੂੰ ਭਾਗ ਲੱਗੇ। ਕਹਿੰਦਾ ਸਿਰਫ ਖੁਸ਼ਕਿਸਮਤ ਹੀ ਨਹੀਂ, ਸੰਸਾਰ ਦਾ ਸਭ ਤੋਂ ਬਦਕਿਸਮਤ ਦਿਹਾੜਾ ਇਹ ਵੀ ਹੈ, ਦਿਨ ਦੇ ਨਾਲ ਰਾਤ ਵੀ ਹੈ। ਸਭ ਤੋਂ ਬਦਕਿਸਮਤ ਦਿਹਾੜਾ ਉਹ ਸੀ ਜਦ ਧਰਮ ਧੰਦਾ ਬਣ ਗਿਆ, ਧਰਮ ਧੰਦਾ ਬਣ ਗਿਆ। ਧਾਰਮਿਕ ਪੁਰਸ਼ ਜਿਨ੍ਹਾਂ ਨੂੰ ਧਾਰਮਿਕ ਕਹਿੰਦੇ ਸਨ, ਧਰਮ ਦੀ ਕੋਈ ਰੁਚੀ ਨਹੀਂ ਸੀ, ਸਿਰਫ ਧੰਦਾ ਹੀ। ਜਿਸ ਦਿਨ ਉਹਨਾਂ ਨੇ ਪਰਮਾਤਮਾ ਨੂੰ ਇੱਕ ਵਸਤੂ ਸਮਝ ਲਿਆ, ਗੁਰੂ ਨੂੰ ਵਸਤੂ ਸਮਝ ਲਿਆ, ਬਸ ਉਹ ਸੰਸਾਰ ਦਾ ਸਭ ਤੋਂ ਬਦਕਿਸਮਤ ਦਿਹਾੜਾ ਸੀ। ਉਹ ਜਿਹੜੇ ਗਿਆਨੀ ਟ੍ਰੇਨਡ ਕਰਦੇ ਸਨ, ਉਹਨਾਂ ਨੂੰ ਕਹਿੰਦੇ ਸਨ, ਤੁਸੀਂ ਭੇਟਾ ਲੈਣੀ ਹੈ, ਮੁੱਲ ਨਹੀਂ, ਕੀਮਤ ਨਹੀਂ। ਜੋ ਸੰਗਤ ਨੂੰ ਸੁਣਾਓਗੇ ਉਹ ਤੁਹਾਡੀ ਕਿਰਤ ਹੈ, ਜੋ ਬਾਕੀ ਬਾਣੀ ਜਪੋਗੇ, ਪੜੋਗੇ, ਉਹ ਤੁਹਾਡੀ ਬੰਦਗੀ, ਉਹ ਤੁਹਾਡੀ ਬੰਦਗੀ ਨਹੀਂ ਜੋ ਤੁਸੀਂ ਸੁਣਾਉਂਦੇ ਹੋ। ਇਸ ਵਾਸਤੇ ਮਿਸ਼ਨਰੀ ਕਾਲਜ ਚੋਂ ਜਿਹੜੇ ਕੀਰਤਨੀਏ ਨਿਕਲਦੇ ਸਨ, ਉਹਨਾਂ ਨੂੰ ਕਹਿੰਦੇ ਸਨ ਘੰਟਾ, ਦੋ ਘੰਟਾ, ਤਿੰਨ ਘੰਟਾ ਖੁਦ ਆਪ ਇਕੱਲੇ ਕੀਰਤਨ ਕਰਿਆ। ਸੰਸਾਰ ਦਾ ਬਦਕਿਸਮਤ ਦਿਹਾੜਾ ਜਦ ਧਰਮ ਧੰਦਾ ਬਣ ਗਿਆ। ਇਸ ਵਾਸਤੇ ਜਿਤਨਾ ਖੂਨ ਖਰਾਬਾ ਸੰਸਾਰ ਦੇ ਵਿੱਚ ਰਾਜਨੀਤਿਕ ਲੋਕਾਂ ਕਰਕੇ ਹੋਇਆ, ਉਸ ਤੋਂ ਦੁੱਗਣਾ ਧਾਰਮਿਕ ਲੋਕਾਂ ਕਰਕੇ। ਕਿਹੜੇ ਧਾਰਮਿਕ ਲੋਕ? ਪੰਡਤ, ਮੌਲਾਣੇ, ਗੁਣੀ, ਗਿਆਨੀ, ਇਹਨਾਂ ਕਰਕੇ ਭਾਈਚਾਰੇ ਟੁੱਟੇ ਨੇ, ਕੌਮਾਂ ਟੁੱਟੀਆਂ ਨੇ, ਬੜੇ ਭਿਅੰਕਰ ਖੂਨ ਖਰਾਬੇ ਹੋਏ ਨੇ ਮਜ਼ਹਬੀ ਪੱਧਰ ਤੇ। ਜ਼ਿੰਮੇਵਾਰ ਇਹੀ ਧਾਰਮਿਕ ਲੋਕ, ਇਹੀ ਧਾਰਮਿਕ। ਇੱਕ ਮੈਂ ਨਜ਼ਮ ਤੁਹਾਡੇ ਸਾਹਮਣੇ ਰੱਖਾਂ ਡਾਕਟਰ ਮੁਹੰਮਦ ਇਕਬਾਲ ਦੀ। ਲਾਹੌਰ ਦੇ ਵਿੱਚ ਉਦੋਂ ਮਾਡਲ ਟਾਊਨ ਬਣਿਆ, ਅਜੇ ਦੇਸ਼ ਆਜ਼ਾਦ ਨਹੀਂ ਹੋਇਆ ਸੀ ਤੇ ਵੰਡ ਵੀ ਨਹੀਂ ਹੋਈ ਸੀ, ਗਾਲਬਨ ਸੰਨ ਚੌਂਤੀ ਦੀ ਗੱਲ, ਉਦੋਂ ਦੀ ਲਿਖੀ ਉਸ ਦੀ ਨਜ਼ਮ ਹੈ। ਜਿਸ ਗਲੀ ਦੇ ਵਿੱਚ ਇਹਦੀ ਕੋਠੀ ਸੀ, ਉੱਥੇ ਇੱਕ ਨਵਾਂ ਮੰਦਰ ਬਣਨ ਲੱਗਾ ਤੇ ਬਿਲਕੁਲ ਨਾਲੇ ਇੱਕ ਨਵੀਂ ਮਸਜਿਦ ਵੀ ਬਣਨ ਲੱਗੀ। ਅੱਧੀ ਤਾਮੀਰ ਹੋ ਗਈ ਮਸਜਿਦ, ਉਸਰ ਰਹੀ ਸੀ, ਅੱਧੇ ਤੋਂ ਜ਼ਿਆਦਾ ਬਣ ਚੁੱਕਿਆ ਸੀ ਮੰਦਰ, ਤਾਮੀਰ ਹੋ ਰਿਹਾ ਸੀ। ਮਸਜਿਦ ਦੇ ਕੋਲ ਖੜਾ ਹੋ ਕੇ ਇਕਬਾਲ ਹੱਸਦਾ ਹੈ ਤੇ ਮੰਦਰ ਦੇ ਕੋਲ ਆ ਕੇ ਵੀ ਮੁਸਕਰਾਉਂਦਾ ਹੈ। ਉਹਦੀ ਮੁਸਕਰਾਹਟ ਦੇ ਵਿੱਚ, ਉਸਦੀ ਹੱਸੀ ਦੇ ਵਿੱਚ ਤਨਜ਼ ਸੀ, ਚੋਟ ਸੀ।
ਬ੍ਰਾਹਮਣ ਬਾਹਰ ਆ ਗਿਆ, ਕਹਿਣ ਲੱਗੇ, ਇਕਬਾਲ ਤੁਸੀਂ ਤੇ ਬੜੇ ਸਿਆਣੇ ਬੰਦੇ, ਬੜੇ ਸੂਝਵਾਨ ਤੇ ਸਮਦ੍ਰਿਸ਼ਟ ਵੀ ਹੋ, ਇਹ ਫਿੱਕੀ ਹੱਸੀ ਤੁਹਾਡੇ ਚਿਹਰੇ ਤੇ ਕਿਵੇਂ ਮੰਦਰ ਨੂੰ ਵੇਖ ਕੇ? ਇਹ ਇੱਕ ਇਤਿਹਾਸਕ ਘਟਨਾ ਕੋਈ ਸੁਤੇ ਸੇ ਘਟ ਗਈ ਹੈ। ਮੌਲਵੀ ਵੀ ਪਹੁੰਚ ਗਿਆ। ਇਕਬਾਲ, ਇਸ ਤਰ੍ਹਾਂ ਤੇ ਕਦੀ ਨਹੀਂ ਹੋਇਆ ਕਿ ਕੋਈ ਖੁਦਾ ਦੇ ਵੇਖ ਘਰ ਨੂੰ ਵੇਖ ਕੇ ਫਿੱਕੀ ਹੱਸੀ ਹੱਸੇ। ਅਸੀਂ ਖੁਦਾ ਦਾ ਘਰ ਬਣਾ ਰਹੇ ਹਾਂ, ਤੂੰ ਇੰਜ ਹੱਸਿਆ ਜਿਵੇਂ ਮਜ਼ਾਕ ਕਰੀਦਾ। ਡਾਕਟਰ ਮੁਹੰਮਦ ਇਕਬਾਲ ਦੀ ਨਜ਼ਮ ਹੈ ਮਸਜਿਦ ਦੇ ਉੱਤੇ, ਮੰਦਰ ਦੇ ਉੱਤੇ, ਮੌਲਵੀ ਦੇ ਉੱਤੇ, ਬ੍ਰਾਹਮਣ ਦੇ ਉੱਤੇ। सच कह दूं ऐ ब्राह्मण गर तू बुरा न माने, तेरे सनम कंधों के बुत हो गए पुराने, अपनों से बैर रखना तूने बुतों से सीखा, जंगो जदल सिखाया वाइस को भी खुदा ने। तंग आके मैंने आखिर दैरो हरम को छोड़ा, वाइस का वाज छोड़ा, छोड़े तेरे फसाने। ਮੈਂ ਮੰਦਰ ਤੇ ਛੋੜਿਆ, ਮਸਜਿਦ ਵੀ ਛੋੜ ਦਿੱਤੀ। ਬ੍ਰਾਹਮਣ, ਮੈਂ ਤੇਰੇ ਬੋਲ ਤੇ ਸੁਣਨ ਨੂੰ ਤਿਆਰ ਨਹੀਂ, ਮੈਂ ਮੌਲਵੀ ਦੇ ਬੋਲ ਵੀ ਸੁਣਨ ਨੂੰ ਇਨਕਾਰੀ। ਤੰਗ ਆ ਕੇ ਮੈਂਨੇ ਆਖਿਰ, ਮੈਂ ਤੰਗ ਆ ਗਿਆ, ਤੰਗ ਆ ਕੇ ਮੈਂਨੇ ਆਖਿਰ ਵਾਇਸ ਕਾ ਵਾਜ਼ ਛੋੜਾ, ਛੋੜੇ ਤੇਰੇ ਫਸਾਨੇ। ਬ੍ਰਾਹਮਣ, ਮੈਂ ਤੇਰੇ ਕਿੱਸੇ ਛੋੜ ਦਿੱਤੇ, ਐ ਵਾਇਜ਼, ਮੈਂ ਤੇਰੀਆਂ ਇਹ ਕਹਾਣੀਆਂ ਛੋੜ ਦਿੱਤੀਆਂ। ਤੁਹਾਡੇ ਦੋਹਾਂ ਦੇ ਬੋਲ ਦੋ ਕੌਮਾਂ ਨੂੰ ਦੂਰ ਕਰਦੇ ਨੇ, ਤੁਹਾਡੇ ਦੋਹਾਂ ਦੇ ਬੋਲ ਬਿਰਾਦਰੀਆਂ ਤੋੜਦੇ ਨੇ, ਖੇਰੂ ਖੇਰੂ ਕਰਦੇ ਨੇ, ਕਿਉਂਕਿ ਖੇਰੂ ਖੇਰੂ ਕਰਨ ਦੇ ਤੁਹਾਡਾ ਧੰਦਾ ਚੱਲਦਾ, ਉਂਝ ਚੱਲਦਾ ਨਹੀਂ। ਧਰਮ ਧੰਦਾ ਹੈ, ਧੰਦਾ, ਔਰ ਉਸੇ 'ਚ ਹੀ ਲਾਭ ਹੈ। ਤੋ ਪ੍ਰਿੰਸੀਪਲ ਗੰਗਾ ਸਿੰਘ ਕਹਿੰਦੇ ਸਨ, ਸਭ ਤੋਂ ਖੁਸ਼ਕਿਸਮਤ ਦਿਹਾੜਾ ਇਸ ਜ਼ਮੀਨ ਤੇ ਉਹ ਜਦ ਕੋਈ ਪੈਗੰਬਰ ਆਇਆ, ਕੋਈ ਗੁਰੂ ਪੁਰਸ਼ੋਤਮ ਅਵਤਾਰ ਆਇਆ, ਕੋਈ ਮਹਾਨ ਆਤਮਾ ਆਈ, ਕ੍ਰਿਸ਼ਨ ਜੈਸੀ, ਗੁਰੂ ਨਾਨਕ ਜੈਸੀ, ਮਹਾਤਮਾ ਬੁੱਧ ਜੈਸੀ। ਔਰ ਬਦਕਿਸਮਤ ਦਿਹਾੜਾ ਸੰਸਾਰ ਦਾ ਜਦ ਇਹ ਪੈਗੰਬਰਾਂ ਦੇ ਬੋਲ, ਅਵਤਾਰਾਂ ਦੇ ਬੋਲ ਉਹਨਾਂ ਦੇ ਹੱਥ ਪੈ ਗਏ ਜਿਨ੍ਹਾਂ ਲਈ ਧਰਮ ਧੰਦਾ ਸੀ, ਸਿਰਫ ਸਿਰਫ ਧੰਦਾ ਸੀ। ਫਿਰ ਉਹਨਾਂ ਨੇ ਕੌਮਾਂ ਨੂੰ ਲੜਾਇਆ।
ਉਹਨਾਂ ਨੇ ਇੱਕ ਘਰ ਦੇ ਦੋ ਦੋ ਟੁਕੜੇ ਕੀਤੇ ਨੇ। ਸਾਰੀ ਦੁਨੀਆ 'ਚ ਇਹ ਵੰਡੀਆਂ ਨੇ, ਅਵਤਾਰਾਂ ਕਰਕੇ ਨਹੀਂ। ਮੇਰਾ ਆਪਣਾ ਅਨੁਭਵ ਹੈ, ਇਹ ਸਾਰੇ ਅਵਤਾਰੀ ਪੁਰਸ਼ ਅਗਰ ਇੱਕੋ ਹੀ ਸਮੇਂ ਆਉਂਦੇ ਨਾ ਤੇ ਅੱਜ ਧਾਰਮਿਕ ਤਲ ਤੇ ਏਕਤਾ ਹੋਣੀ ਸੀ। ਉਸ ਸਮੇਂ ਦਾ ਜਿਹੜਾ ਗੈਪ ਹੈ ਤੇ ਅਵਤਾਰੀ ਪੁਰਸ਼ਾਂ ਦੇ ਬੋਲ ਆ ਗਏ ਉਹਨਾਂ ਦੇ ਹੱਥਾਂ 'ਚ, ਜਿਨ੍ਹਾਂ ਲਈ ਧਰਮ ਸਿਰਫ ਧੰਦਾ ਸੀ। ਤੋ ਇਸ ਤਰ੍ਹਾਂ ਧਰਮ ਦੇ ਨਾਂ ਤੇ ਵੀ ਵੰਡੀਆਂ ਪੈ ਗਈਆਂ। ਹੱਦ ਹੋ ਗਈ, ਧਰਮ ਤੇ ਜੋੜਦਾ, ਧਰਮ ਤੇ ਸਾਰੀਆਂ ਦੁਸ਼ਮਣੀਆਂ ਮਿਟਾਉਂਦਾ ਹੈ। ਦੂਰ ਕਿਉਂ ਜਾਓ? ਹਾਫਿਜ਼ ਈਰਾਨੀ ਸੂਫੀ ਸੰਤ, ਉਹ ਕਹਿੰਦਾ, ਸ਼ੁਨੀਦਮ ਕੇ ਮਰਦਾਨ ਰਾਹ ਖੁਦਾ, ਮੈਂ ਸੁਣਿਆ ਜਿਹੜੇ ਖੁਦਾ ਦੇ ਮਾਰਗ ਤੇ ਚੱਲਦੇ ਨੇ। ਸ਼ੁਨੀਦਮ ਕਿ ਮਰਦਾਨ ਰਾਹ ਖੁਦਾ ਦਿਲੇ ਦੁਸ਼ਮਨਾਂ ਨਾ ਕਰਦੰਦ ਤੰਗ। ਉਹ ਤੇ ਜਾਨੀ ਦੁਸ਼ਮਣ ਦੇ ਦਿਲ ਨੂੰ ਵੀ ਚੋਟ ਨਹੀਂ ਪਹੁੰਚਾਉਂਦੇ। ਤੁਰਾ ਕੀ ਮੁਯੱਸਰ ਸ਼ਵਦ ਈ ਮਕਾਮ ਕਿ ਬਾਦੋਸਤਾਨਸ ਖਿਲਾਫ ਅਸਤ ਜੰਗ। ਤੈਨੂੰ ਵੀ ਰੁਤਬਾ ਕਦੋਂ ਨਸੀਬ ਹੋਵੇਗਾ? ਤੂੰ ਤੇ ਦੋਸਤਾਂ ਦਾ ਜੀਵਣਾ ਹਰਾਮ ਕੀਤਾ ਹੋਇਆ, ਤੂੰ ਤੇ ਆਪਣਿਆਂ ਦਾ ਜੀਵਣਾ ਹਰਾਮ ਕੀਤਾ ਹੋਇਆ। ਫਿਰ ਮੈਂ ਇਸ ਹਾਫਿਜ਼ ਦੇ ਕੁਝ ਹੋਰ ਬੋਲ ਵੀ ਪੜ੍ਹੇ, ਤੁਹਾਡੇ ਸਾਹਮਣੇ ਰੱਖਾਂ। ਉਹ ਕਹਿੰਦਾ, ਹਾਫਿਜ਼ ਅਗਰ ਵਸਲ ਖਵਾਹੀ, ਜੇ ਤੂੰ ਖੁਦਾ ਦਾ ਮਿਲਾਪ ਚਾਹੁੰਦਾ ਹੈ। ਇੱਕ ਮੁਸਲਿਮ ਫਕੀਰ, ਹਾਫਿਜ਼ਾ ਗਰ ਵਸਲ ਖਵਾਹੀ ਸੁਲ੍ਹਾ ਕੁਨ ਬਾ ਖਾਸੋ ਆਮ, ਹਰ ਛੋਟੇ ਵੱਡੇ ਨਾਲ ਸੁਲ੍ਹਾ ਕਰ, ਜਿਹੜੀ ਕੋਈ ਛੋਟੀ ਵੱਡੀ ਦੀਵਾਰ ਖੜੀ ਹੈ ਤੋੜ। ਹਾਫਿਜ਼ਾ ਗਰ ਵਸਲ ਖਵਾਹੀ ਸੁਲ੍ਹਾ ਕੁਨ ਬਾ ਖਾਸੋ ਆਮ, ਬਾ ਮੁਸਲਮਾਂ ਅੱਲਾ ਅੱਲਾ, ਬਾ ਹਨੂਦਾ ਰਾਮ ਰਾਮ। ਕਹਿੰਦਾ ਮੁਸਲਮਾਨ ਮਿਲੀ ਅੱਲਾ ਹੋ ਕਰ ਛੱਡੀ, ਹਿੰਦੂ ਮਿਲੀ ਰਾਮ ਰਾਮ ਕਰ ਛੱਡੀ। ਈਰਾਨੀ ਸੂਫੀ ਸੰਤ ਹਾਫਿਜ਼ ਇਤਨਾ ਹਿਰਦਾ ਨਿਰਵੈਰ ਹੋ ਗਿਆ, ਇਤਨਾ ਹਿਰਦਾ ਪਾਵਨ ਹੋ ਗਿਆ, ਰਾਮ ਤੇ ਅੱਲਾ ਦੇ ਵਿੱਚ ਦੀਵਾਰ ਨੂੰ ਮੰਨਦਾ ਹੀ ਨਹੀਂ ਉਹ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੱਲਾ ਰਾਮ ਬਿਲਕੁਲ ਇਕੱਠੇ ਬੈਠੇ ਨੇ। ਅੱਲਾ ਰਾਮ ਦੋਹਾਂ ਨੂੰ ਮੱਥਾ ਪਏ ਟੇਕਦੇ ਆ, ਕਿਉਂਕਿ ਦੋਵੇਂ ਇੱਕੋ ਹੀ ਰੋਸ਼ਨੀ, ਇੱਕੋ ਹੀ ਜੋਤ ਹੈ। ਫਿਰ ਇਤਨੀ ਦੁਸ਼ਮਣੀ ਕਿਉਂ ਮਜ਼ਹਬਾਂ ਦੀ, ਕੌਮਾਂ ਦੀ, ਬਿਰਾਦਰੀਆਂ ਦੀ? ਉਹਨਾਂ ਲੋਕਾਂ ਕਰਕੇ ਧਰਮ ਜਿਨ੍ਹਾਂ ਲਈ ਰਸ ਨਹੀਂ ਸੀ, ਧਰਮ ਧੰਦਾ ਸੀ। ਧਰਮ ਜਿਨ੍ਹਾਂ ਲਈ ਬੰਦਗੀ ਨਹੀਂ ਸੀ, ਧਰਮ ਕਿਰਤ ਸੀ। ਧਰਮ ਜਿਨ੍ਹਾਂ ਲਈ ਪਰਮਾਰਥ ਨਹੀਂ ਸੀ, ਧਰਮ ਜਿਨ੍ਹਾਂ ਲਈ ਸਵਾਰਥ ਸੀ। ਇਹਨਾਂ ਲੋਕਾਂ ਕਰਕੇ ਸੰਸਾਰ ਦਾ ਭਾਈਚਾਰਾ ਟੁੱਟਾ ਔਰ ਹਰ ਵਕਤ ਰਹੇ ਨੇ।